ਅਕਸਰ ਪੰਜਾਬ ਦੇ ਵਿੱਚ ਜਦੋਂ ਗੱਲ ਹੁੰਦੀ ਹੈ ਪੰਚਾਇਤੀ ਜ਼ਮੀਨਾਂ ਦੀ ਤਾਂ ਵੱਡੇ ਵੱਡੇ ਲੋਕਾਂ ਦਾ ਇਸ ਦੇ ਉੱਤੇ ਕਬਜ਼ਾ ਕਰਨ ਦਾ ਨਾਮ ਆਉਂਦਾ ਹੈ। ਸਭ ਤੋਂ ਪਹਿਲਾਂ ਚਰਚਾ ਹੋਈ ਸੀ ਮੋਹਾਲੀ ਦੇ ਨੇੜੇ ਤੇੜੇ, ਜਿੱਥੇ ਆਈਪੀਐਸ, ਆਈਏਐਸ ਤੇ ਵੱਡੇ ਸਿਆਸਤਦਾਨਾਂ ਨੇ ਜਿਹੜਾ ਮਗਰਮੱਛਾਂ ਵਾਂਗ ਇਸ ਜ਼ਮੀਨ ਨੂੰ ਹੜੱਪ ਲਿਆ। ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤੇ ਕੁਲਦੀਪ ਸਿੰਘ ਧਾਲੀਵਾਲ ਹੋਰੀ ਪੰਚਾਇਤ ਮੰਤਰੀ ਬਣਦੇ ਨੇ। ਲਾਮ ਲਸ਼ਕਰ ਲੈ ਕੇ ਧਾਲੀਵਾਲ ਸਾਹਿਬ ਹੋਰੀ ਪਿੰਡਾਂ 'ਚ ਨਿਕਲਦੇ ਨੇ, ਟਰੈਕਟਰ ਦੇ ਉੱਤੇ ਬੈਠ ਕੇ ਪੰਚਾਇਤੀ ਜ਼ਮੀਨ ਤੋਂ ਕਬਜ਼ਾ ਛਡਾਉਣ ਦੀ ਗੱਲ ਕਰਦੇ ਆ। ਕੀ ਇਹ ਪੰਚਾਇਤੀ ਜ਼ਮੀਨਾਂ ਛੁਡਾ ਲਈਆਂ? ਕੀ ਇਹ ਪੰਚਾਇਤੀ ਜ਼ਮੀਨਾਂ ਪੰਚਾਇਤਾਂ ਕੋਲੇ ਵਾਪਸ ਆ ਗਈਆਂ ਜਾਂ ਫਿਰ ਉਹਨਾਂ ਧਨਾਢ ਲੋਕਾਂ ਕੋਲੇ, ਸਿਆਸਤਦਾਨਾਂ ਕੋਲੇ ਨੇ ਜਿਹੜੇ ਪਹਿਲਾਂ ਤੋਂ ਹੀ ਕਾਬਜ਼ ਨੇ? ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਇਹਨਾਂ ਪੰਚਾਇਤੀ ਜ਼ਮੀਨਾਂ ਦਾ ਹੱਲ ਕੀ ਹੈ, ਇਹ ਪੰਚਾਇਤੀ ਜ਼ਮੀਨਾਂ ਵਾਪਸ ਕਿਵੇਂ ਹੋਣ, ਕਿਸ ਤਰ੍ਹਾਂ ਹੋਣ, ਕਿਵੇਂ ਜਿਹੜਾ ਪੰਚਾਇਤਾਂ ਨੂੰ ਉਹਨਾਂ ਦਾ ਹੱਕ ਮਿਲੇ। ਇਸ ਗੱਲਬਾਤ ਨੂੰ ਨਾਲ ਦੀ ਨਾਲ ਕਮੈਂਟ, ਲਾਈਕ ਤੇ ਸ਼ੇਅਰ ਕਰੀ ਚਲੋ। ਮੇਰੇ ਨਾਲ ਨੇ ਹਰਮਿਲਾਪ ਸਿੰਘ ਗਰੇਵਾਲ ਹੋਰੀ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਣੇਵਾਲੀਆ ਸਾਹਿਬ, ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਗਰੇਵਾਲ ਸਾਹਿਬ, ਸ਼ੁਰੂਆਤ ਕਰੀਏ।
ਜੀ।
ਜਿਵੇਂ ਮੈਂ ਪਹਿਲਾਂ ਕਿਹਾ ਕਿ ਕੁਲਦੀਪ ਸਿੰਘ ਧਾਲੀਵਾਲ ਹੋਰੀ ਬੜਾ ਲਾਮ ਲਸ਼ਕਰ ਲੈ ਕੇ ਪੰਚਾਇਤੀ ਜ਼ਮੀਨਾਂ ਨੂੰ ਖਾਲੀ ਕਰਾਉਣ ਨਿਕਲੇ ਸੀ, ਕਿੱਥੇ ਕੁ ਪਹੁੰਚੀ ਉਹ ਗੱਲ?
ਜੀ। ਦੇਖੋ ਜੀ, ਉਹ ਗੱਲ ਤਾਂ ਤੰਬੂ ਤੱਕ ਹੀ ਸੀਗੀ, ਜਿਹੜਾ ਉੱਥੇ ਇਹਨਾਂ ਨੇ ਤੰਬੂ ਲਗਾਇਆ ਸੀ, ਕਿ ਪਤਾ ਨਹੀਂ ਕਿਹੜੇ ਮਾਜਰੇ ਦੇ ਵਿੱਚ ਜਾ ਕੇ ਲਗਾਇਆ ਸੀਗਾ। ਉਹ ਗੱਲ ਵੀ ਪੁੱਠੀ ਪੈ ਗਈ ਸੀ, ਕਿਉਂਕਿ ਆਪਣੇ ਸਿਮਰਨਜੀਤ ਮਾਨ ਦਾ ਜਿੱਥੇ ਕਹਿ ਰਹੇ ਸੀਗੇ ਇੱਕ ਸੌ ਦਸ ਕਿੱਲੇ ਨੇ ਫਲਾਨਾ ਢਮਕਾਣਾ, ਉਹਨਾਂ ਦੇ ਬੇਟੇ ਨੇ ਹੁਣ ਚੱਕ ਕੇ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਉੱਤੇ ਵਾਪਸ ਪਾ ਦਿੱਤਾ, ਕਿਉਂਕਿ ਉਹ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਹਾਈ ਕੋਰਟ ਦੇ ਉੱਤੇ ਡਿਫੇਮੇਸ਼ਨ ਪਾ ਦਿੱਤੀ ਉਹਨਾਂ ਦੇ ਉੱਤੇ ਦੁਬਾਰਾ ਤੋਂ, ਤੇ ਉਹ ਹਜੇ ਕੋਰਟ ਦੇ ਵਿੱਚ ਹੈ ਡਿਫੇਮੇਸ਼ਨ, ਉਹ ਹਜੇ ਲੰਬੀ ਚੱਲੂਗੀ, ਕਿਉਂਕਿ ਉੱਥੇ ਇੰਨੀ ਸਾਰੀ ਪ੍ਰੂਵ ਨਹੀਂ ਸੀ ਹੋਈ। ਹੁਣ ਜਿੱਥੇ ਤੱਕ ਗੱਲ ਆਉਂਦੀ ਹੈ ਵੀ ਜਦੋਂ ਲਾਸਟ ਜਿਹੜੀ ਇਹਨਾਂ ਦੀ ਸੀਗੀ, ਉਸ ਟਾਈਮ ਦੇ ਉੱਤੇ ਜਿਹੜਾ ਇਹਨਾਂ ਨੇ ਕਿਹਾ ਸੀ, ਧਾਲੀਵਾਲ ਸਾਹਿਬ ਦੀ ਦਾ ਪ੍ਰਿੰਟ ਦੇ ਵਿੱਚ ਹੈਗੀ ਹੈ ਇਹਨਾਂ ਦੀ ਇੰਟਰਵਿਊ ਦਾ ਵੇਰਵਾ, ਕਿ ਛੱਬੀ ਹਜ਼ਾਰ ਏਕੜ ਜਿਹੜੀ ਹੈ ਜ਼ਮੀਨ ਪੰਚਾਇਤੀ ਤੇ ਕਾਮਨ ਲੈਂਡ ਜਿਹਨੂੰ ਕਹਿ ਦਿੰਦੇ ਨੇ, ਪੰਚਾਇਤ ਕਾਮਨ ਲੈਂਡ, ਛੱਬੀ ਹਜ਼ਾਰ ਏਕੜ ਜਿਹੜੀ ਹੈ ਉਹ ਹੈਗੀ ਹੈ ਜੀ ਗੈਰ ਕਾਨੂੰਨੀ ਕਬਜ਼ੇ ਦੇ ਥੱਲੇ, ਤੇ ਉਹਨੂੰ ਛਡਾਣ ਚੱਲੇ ਸੀਗੇ।
ਠੀਕ ਹੈ ਜੀ।
ਤੇ ਆਖਰੀ ਜੋ ਰਿਪੋਰਟ ਆਈ ਸੀ ਉਸ ਤੋਂ ਬਾਅਦ ਕੋਈ ਰਿਪੋਰਟ ਨਹੀਂ ਆਈ। ਉਸ ਉਹ ਆਖਰੀ ਜੋ ਰਿਪੋਰਟ ਆਈ ਸੀ ਵੀ ਇਹਨਾਂ ਨੇ ਪੰਜ ਸੌ ਕਿ ਪੰਜ ਸੌ ਚੁਰੰਜਾ ਕੁ ਕਿੱਲੇ ਇਹਨਾਂ ਨੇ ਛੜਵਾਈ ਸੀ। ਹੁਣ ਉਹ ਕਿੱਥੇ ਛੜਵਾਈ ਹੈ, ਕਿੱਥੇ ਨਹੀਂ ਛੜਵਾਈ, ਉਹਦਾ ਵੇਰਵਾ ਜੇ ਮੰਗਦੇ ਆਰ ਟੀ ਆਈ ਰਾਹੀਂ ਤਾਂ ਉਹ ਵੀ ਨਹੀਂ ਇਹਨਾਂ ਕੋਲ ਹੈਗਾ, ਨਾ ਦੇ ਰਹੇ ਨੇ। ਅੱਜ ਕੱਲ੍ਹ ਜਿਹੜਾ ਚੱਲ ਰਿਹਾ ਵੀ ਜਿਹੜੀ ਹੈ ਸਰਕਾਰੀ ਜ਼ਮੀਨਾਂ ਨੇ, ਉਹਨਾਂ ਦੇ ਉੱਤੇ ਸਾਰਿਆਂ ਦੀ ਅੱਖ ਹੈ। ਹੁਣ ਉਹਦੇ ਨਾਲ ਇੱਕ ਰੰਗਤ ਜੋੜ ਦਿੱਤੀ ਸੀ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਵਾਲੀ।
ਜੀ ਬਿਲਕੁਲ।
ਹੁਣ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਕੀ ਹੁੰਦਾ, ਜੇਸੀਬੀ ਲੈ ਕੇ ਪਹੁੰਚ ਜਾਂਦੇ ਨੇ, ਪਰ ਛੱਤੀ ਢਾਹ ਦਿੰਦੇ ਨੇ, ਫਲਾਨਾ ਢਾਹ ਦਿੰਦੇ ਨੇ, ਤਾਂ ਵੱਡੇ ਮਗਰਮੱਛ ਉਹਦੇ ਨਾਲ ਹੱਥ ਨਹੀਂ ਆਉਂਦੇ, ਕਿਉਂਕਿ ਉਹ ਜਿਹੜੇ ਢਾਏ ਜਾਂਦੇ ਨੇ ਉਹਦਾ ਨਸ਼ੇ ਨਾਲ ਤਾਂ ਚਲੋ ਵੇਚਦਾ ਹੋਣਾ, ਕਦੇ ਪਰਚਾ ਸੀ ਜਾਂ ਕੁਛ ਸੀ। ਪਹਿਲਾਂ ਇਹਨਾਂ ਨੇ ਸਾਰੇ ਥਾਣੇ ਲਗਾ ਰੱਖੇ ਵੀ ਕੱਢ ਕੇ ਲਿਆਓ ਵੀ ਜਿਨ੍ਹਾਂ ਦੇ ਇਹਨਾਂ ਦੇ ਉੱਤੇ ਪਰਚਾ ਹੈ ਉਹਨਾਂ ਦਾ ਕੋਈ ਬਾਥਰੂਮ ਮੱਝਾਂ ਵਾਲਾ ਜਾਂ ਕੋਈ ਤਬੇਲਾ ਜਾਂ ਕੋਈ ਇਹੋ ਜਿਹੀ ਚੀਜ਼ ਗੈਰ ਮਤਲਬ ਕਿ ਸਰਕਾਰੀ ਜ਼ਮੀਨ ਤੇ ਬਣੀ ਹੋਵੇ ਤਾਂ ਉਹਨੂੰ ਭੱਜ ਕੇ ਜਾ ਕੇ ਢਾਹ ਦਿੰਦੇ ਸੀ ਪੂਰਾ ਐਸ ਐਸ ਪੀ ਉਸ ਹਾਂ ਪੰਪ ਐਂਡ ਸ਼ੋਅ ਕਰਕੇ ਤੇ ਬਈ ਅਸੀਂ ਇਹਨਾਂ ਦੇ ਘਰ ਢਾਹ ਦਿੱਤੇ, ਘਰ ਢਾਹ ਦਿੱਤੇ।
ਹੂੰ ਹੂੰ ਐਨ ਬੜਾ ਵੱਡਾ ਉਹਨੂੰ ਪੰਪ ਐਂਡ ਸ਼ੋਅ ਕੀਤਾ ਜਾਂਦਾ ਸੀ
ਦੋ ਚਾਰ ਜਾਣਿਆਂ ਦੇ ਮੂੰਹ 'ਚ ਇਹਨਾਂ ਦੇ ਹੀ ਬੰਦੇ ਮਾਈਕ ਦੇ ਦਿੰਦੇ ਸੀਗੇ ਵੀ ਕਿਵੇਂ ਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਹਟ ਗਿਆ, ਪਰ ਚਿੱਟੇ ਦੇ ਉੱਤੇ ਕੋਈ ਫਰਕ ਨਹੀਂ ਹੈ। ਜਿੱਥੇ ਤੱਕ ਗੱਲ ਆ ਗਈ ਜੀ ਇਹਦਾ ਜ਼ਮੀਨਾਂ ਦੀ, ਹੁਣ ਜਿਹੜੀ ਇਹਦੇ ਉੱਤੇ ਗੱਲ ਕਰੀਏ ਤਾਂ ਇਸ ਨੂੰ ਮੈਂ ਇੱਕ ਹੋਰ ਚੀਜ਼ ਨਾਲ ਜੋੜਦਾ, ਪੰਜਾਬ ਦੇ ਕਰਜ਼ੇ ਦੇ ਨਾਲ।
ਜੀ।
ਅੱਜ ਵੀ ਇਹਨਾਂ ਨੇ ਫਰਮਾਨ ਕੱਢ ਦਿੱਤਾ, ਹੁਣ ਜਿਹੜੀਆਂ ਚੰਗੀਆਂ ਬਣੀਆਂ ਹੋਈਆਂ ਮੰਡੀਆਂ ਜਾਂ ਕੁਛ ਇਸ ਤਰ੍ਹਾਂ ਦੇ ਹੈਗੇ ਨੇ, ਉਹ ਵੇਚਣ ਨੂੰ ਤੁਰ ਪਏ ਨੇ ਖਜ਼ਾਨਾ ਭਰਨ ਲਈ ਭਗਵੰਤ ਮਾਨ ਸਰਕਾਰ।
ਮੁਹਾਲੀ ਮੁਹਾਲੀ ਵਾਲੀ ਤੁਰ ਪਏ ਜਿਵੇਂ।
ਹਾਂਜੀ, ਨਹੀਂ ਜੀ, ਅੱਜ ਇੱਕ ਨਵਾਂ ਫਰਮਾਨ ਕੱਢ ਦਿੱਤਾ ਹੈ ਜੀ।
ਹੂੰ ਹਾਂ
ਲੁਧਿਆਣਾ ਵਾਲੇ ਸੰਜੀਵ ਅਰੋੜਾ ਜੀ ਜਿਹੜੇ ਐਮਪੀ ਤੋਂ ਪ੍ਰਮੋਸ਼ਨ ਹੋ ਕੇ ਵਿਧਾਇਕ ਬਣੇ ਨੇ, ਠੀਕ ਹੈ ਜੀ, ਮੁੜ ਕੇ ਮੰਤਰੀ ਬਣ ਗਏ ਨੇ, ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਹੋਣੀ ਹੈ, ਪਰ ਉਸ ਤੋਂ ਪਹਿਲਾਂ ਸੋਮਵਾਰ ਤੱਕ ਜਿਹੜੀ ਹੈ ਨਿਸ਼ਾਨਦੇਹੀ ਦੇ ਦਿੱਤੀ ਹੈ, ਜਿਸ ਦੇ ਵਿੱਚ ਹਾਰਟੀਕਲਚਰ ਡਿਪਾਰਟਮੈਂਟ ਦੇ ਅੱਸੀ ਪਚਾਸੀ ਕਿੱਲੇ ਨੇ, ਪੰਦਰਾਂ ਸੌ ਏਕੜ ਜਿਹੜੀ ਹੈਗੀ ਹੈ ਉਹ ਪੀ ਏ you the land ਹੈ।
ਜੀ, ਮੁੜ ਕੇ ਮੰਤਰੀ ਬਣ ਗਏ। ਹੂੰ ਅੱਛਾ, ਪੈ ਗਏ ਵੀ ਪੈ ਗਏ ਪੀਏਯੂ ਨੂੰ?
ਹਾਂਜੀ ਹਾਂਜੀ ਹਾਂਜੀ, ਪੀ ਏ ਯੂ ਹੈਗੇ, ਹਾਰਟੀਕਲਚਰ ਵੱਲ ਨੂੰ ਪੈ ਗਏ, ਪੰਜਾਬ ਐਗਰੋ ਦੀ ਜ਼ਮੀਨ ਵੱਲ ਨੂੰ ਪੈ ਗਏ, ਤਾਂ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਏਕੜ ਦੇ ਉੱਤੇ ਇਹਨਾਂ ਦੀ ਪਹਿਲਾਂ ਅੱਖ ਚਲੀ ਗਈ ਹੈ ਲੁਧਿਆਣੇ ਲਾਡੋਵਾਲ ਵਾਲੇ ਪਾਸੇ ਨੂੰ।
ਇਹ ਤਾਂ ਪਹਿਲਾਂ ਵੀ ਇੱਕ ਵਾਰੀ ਸਰਕਾਰ ਨੇ ਕੀਤਾ ਸੀ ਉਦੋਂ।
ਹਾਂਜੀ ਹਾਂਜੀ, ਅੱਜ ਕੱਲ੍ਹ ਦੀ ਨੋਟੀਫਿਕੇਸ਼ਨ ਅੱਜ ਕਰ ਦਿੱਤੀ ਹੈ, ਪਾ ਦਿੱਤੀ ਅਸੀਂ ਫੇਸਬੁੱਕਾਂ ਦੇ ਉੱਤੇ।
ਹੂੰ ਹੂੰ
ਤਾਂ ਇਹਨਾਂ ਨੂੰ ਕਰਨ ਦੀ ਬਜਾਏ ਹੁਣ ਮੈਂ ਇਸ ਚੀਜ਼ ਨੂੰ ਜੋੜਦਾ, ਆਪਣੇ ਪੰਜਾਬ ਦੇ ਉੱਤੇ ਕਰਜ਼ਾ ਕਿੰਨਾ ਹੈ? ਚਾਰ ਲੱਖ ਕਰੋੜ ਦਾ।
ਹੂੰ ਬਿਲਕੁਲ।
ਹਜੇ ਹੋਰ ਲੈਣ ਨੂੰ ਫਿਰਦੇ ਨੇ, ਠੀਕ ਹੈ, ਉਹ ਤਾਂ ਲਿਮਿਟ ਪਾਰ ਹੋ ਗਈ ਹੈ ਤਾਂ ਕਰਕੇ ਹਜੇ ਮਿਲ ਨਹੀਂ ਰਿਹਾ, ਨਹੀਂ ਤਾਂ ਜਿਵੇਂ ਮਿਲੂਗਾ ਬਿਹਾਰ ਇਲੈਕਸ਼ਨ ਚੋਣਾਂ ਵੀ ਇਹਨਾਂ ਨੇ ਲੜਨੀਆਂ ਹੀ ਨੇ, ਤਾਂ ਪੰਜਾਬ ਲਈ ਤਾਂ ਚਾਹੀਦਾ ਨਹੀਂ, ਇਹ ਇਹਨਾਂ ਕੰਮਾਂ ਲਈ ਚਾਹੀਦਾ ਹੈ।
ਬਿਲਕੁਲ ਬਿਲਕੁਲ। ਨਾ ਨਾ। ਹੂੰ
ਤਾਂ ਉਹਦੇ ਲਈ ਜਿਹੜਾ ਚਾਹੀਦਾ ਹੈ ਤੇ ਚਾਰ ਲੱਖ ਕਰੋੜ ਹੈ। ਤੇ ਜਿਹੜੀ ਤੁਸੀਂ ਮੋਹਾਲੀ ਲਾਗੇ ਦੀਆਂ ਜ਼ਮੀਨਾਂ ਦੀ ਗੱਲ ਕੀਤੀ ਸੀ, ਮੈਂ ਤੁਹਾਨੂੰ ਇੱਕੋ ਪਿੰਡ ਮਤਲਬ ਕਿ ਪਿੰਡ ਦਾ ਨਾਮ ਲੈਣਾ ਹੈ ਜੀ, ਉਹ ਹੈਗਾ ਜੀ ਮਾਜਰੀ ਜਯੰਤੀ।
ਹੂੰ
ਇਹ ਪਹਾੜੀਆਂ ਦੇ ਥੱਲੇ ਜੇ ਪੈਂਦਾ ਹੋਟਲ ਦੇ ਵਿੱਚ।
ਠੀਕ ਹੈ, ਫੁੱਟਲ ਚ ਹੈ।
ਹੁਣ ਇੱਥੇ ਪਿੰਡ ਦੀ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਹੈ, ਘੱਟੋ ਘੱਟ ਨਹੀਂ ਤਾਂ ਇੱਥੇ ਤਿੰਨ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਸਾਰੀ ਗੈਰ ਕਾਨੂੰਨੀ ਕਬਜ਼ੇ ਦੇ ਵਿੱਚ ਹੈ। ਤੇ ਇਹਦੇ ਪਿੱਛੇ ਕੌਣ ਨੇ? ਵੱਡੇ ਵੱਡੇ I S, I P S ਤੇ ਬਿਊਰੋਕਰੈਟਸ, ਪੀ ਸੀ ਐਸ ਤੇ ਪੋਲੀਟੀਸ਼ੀਅਨ। ਇਹਨਾਂ ਨੇ ਗੈਰ ਕਾਨੂੰਨੀ ਤੌਰ ਦੇ ਉੱਤੇ ਦੱਬੀ ਹੋਈ ਹੈ। ਤੇ ਘੱਟੋ ਘੱਟ ਇੱਥੇ ਇੱਕ ਜਿਹੜੀ ਇੱਕ ਏਕੜ ਹੈਗੀ ਹੈ, ਇਹ ਹੈਗੀ ਹੈ ਜੀ ਦਸ ਕਰੋੜ ਦੀ।
ਬੱਲੇ ਬੱਲੇ ਬੱਲੇ,
ਤਾਂ ਤਿੰਨ ਹਜ਼ਾਰ ਨੂੰ ਦਸ ਕਰੋੜ ਨਾਲ ਤੁਸੀਂ ਤੁਸੀਂ ਕਰਕੇ ਦੇਖ ਲਓ ਜੀ।
ਉਹਦਾ ਕਰਜ਼ਾ ਲੈ ਗਿਆ ਫਿਰ ਪੰਜਾਬ ਦਾ ਤਾਂ।
ਹਜੇ ਇਹਦੇ ਇੱਥੇ ਬੱਸ ਨਹੀਂ ਹੁੰਦੀ ਜੀ।
ਹੂੰ
ਟੋਟਲ ਜਿਹੜੀ ਇਹਨਾਂ ਨੇ ਸਰਵੇ ਕੀਤਾ ਸੀ ਪਿੱਛੇ ਜੇ, ਉਹਦੇ ਵਿੱਚ ਹੈਗਾ ਵੀ ਇੱਕ ਲੱਖ ਤੇ ਇਕਤਾਲੀ ਹਜ਼ਾਰ ਕਰੋ ਜਿਹੜੀ ਏਕੜ ਹੈ, ਇੱਕ ਲੱਖ ਤੇ ਇਕਤਾਲੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਸਰਕਾਰੀ ਜ਼ਮੀਨ ਹੈ ਪੰਚਾਇਤੀ ਤੇ ਰੂਰਲ ਡਿਵੈਲਪਮੈਂਟ ਦੀ ਪੂਰੇ ਪੰਜਾਬ ਦੇ ਵਿੱਚ।
ਹੂੰ
ਹੁਣ ਉਸ ਦੇ ਵਿੱਚੋਂ ਛੱਬੀ ਹਜ਼ਾਰ ਤੇ ਆਪਣੇ ਮੂੰਹੋਂ ਕਹਿ ਰਹੇ ਨੇ, ਵੀ ਇਹ ਦੱਬੀ ਹੋਈ ਹੈ। ਹੁਣ ਮੈਂ ਤੁਹਾਨੂੰ ਉਹ ਵਾਲੇ ਦੱਸਦਾ ਜੀ ਜਿਨ੍ਹਾਂ ਦੇ ਉੱਤੇ ਆਈਏਐਸ ਤੇ ਆਈਪੀਐਸ ਨੇ ਕੀਤੇ ਹੋਏ। ਜਿਹੜੇ ਮੈਂ ਜਯੰਤੀ ਮਾਜਰੇ ਦੀ ਗੱਲ ਕੀਤੀ ਹੈ, ਉਸ ਦੇ ਵਿੱਚ ਸਭ ਤੋਂ ਵੱਡੀ ਚੀਜ਼ ਜਿਹੜੀ ਹੈ ਦਸ ਕਰੋੜ ਦਾ ਏਕੜ ਹੈ ਇੱਕ, ਉਹਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ, ਉਹਦੇ ਉੱਤੇ ਦੋ ਇਨਕੁਆਇਰੀਆਂ ਲੱਗ ਚੁੱਕੀਆਂ,
ਜੀ, ਬਿਲਕੁਲ, ਹੂੰ
ਦੋ ਆਈ ਆਈਏਐਸ ਅਫਸਰਾਂ ਨੇ ਕੀਤੀਆਂ, ਕਿਉਂਕਿ ਉਹ ਪਿੰਡ ਵਾਲੇ ਭੱਜੇ ਫਿਰਦੇ ਨੇ, ਉਹ ਤਾਂ ਵਿਚਾਰੇ ਕੁਝ ਵੀ ਨਹੀਂ ਕਰ ਸਕਦੇ, ਗਰੀਬ ਹੋ ਗਏ ਨੇ, ਜਦ ਕਿ ਮਹਿੰਗੀਆਂ ਜ਼ਮੀਨਾਂ ਦੇ ਮਾਲਕ ਗਰੀਬ ਹੋ ਗਏ ਤੇ ਦਿਹਾੜੀਆਂ ਕਰ ਰਹੇ ਨੇ।
ਹੂੰ ਹੂੰ
ਉਹ ਦੋਨੋਂ ਆਈਏਐਸ ਅਫਸਰਾਂ ਨੇ ਲਿਖ ਕੇ ਦਿੱਤਾ ਸੀਗਾ ਵੀ ਇਹ ਜ਼ਮੀਨ ਖਾਲੀ ਹੋਣੀ ਚਾਹੀਦੀ ਹੈ ਤੇ ਇਹਦੇ 'ਚ ਕਬਜ਼ਾ ਜਿਹੜਾ ਹੈ ਪੋਲੀਟੀਸ਼ੀਅਨ, ਬਿਊਰੋਕਰੈਟ ਤੇ ਸੀਨੀਅਰ ਪੁਲਿਸ ਅਫਸਰਾਂ ਦਾ ਹੈ।
ਜੀ,
ਦੋਨੋਂ ਰਿਪੋਰਟਾਂ ਪਈਆਂ ਨੇ।
ਹੂੰ ਹੂੰ ਤੇ ਫਿਰ
ਜਸਟਿਸ ਕੁਲਦੀਪ ਸਿੰਘ ਨੇ ਵੀ ਇਸ ਦੇ ਉੱਤੇ ਜੱਜਮੈਂਟ, ਮਤਲਬ ਕਿ ਆਪਣੀ ਰਿਪੋਰਟ ਦਿੱਤੀ ਸੀ। ਉਹਨਾਂ ਨੇ ਵੀ ਇਹੀ ਕਿਹਾ ਸੀਗਾ ਵੀ ਇਹਦੇ ਉੱਤੇ ਜ਼ਮੀਨਾਂ, ਕਿਉਂਕਿ ਧਨਾਕੜ ਬੰਦੇ ਤੇ ਆਈਏਐਸ ਆਈਪੀਐਸ ਜੇ ਇਹਨਾਂ ਦੀ ਜ਼ਮੀਨਾਂ ਨੂੰ ਕਰ ਲਈਏ, ਜਿਹੜੇ ਛੱਬੀ ਹਜ਼ਾਰ ਏਕੜ ਨੂੰ ਆਪਾਂ ਲਾ ਲਈਏ ਜਾਂ ਵੀਹ ਹਜ਼ਾਰ ਲਾ ਲਈਏ, ਤਾਂ ਘੱਟੋ ਘੱਟ ਵੀਹ ਹਜ਼ਾਰ ਏਕੜ ਜਿਹੜੀ ਜ਼ਮੀਨ ਹੈ, ਵੀਹ ਹਜ਼ਾਰ ਏਕੜ ਘੱਟ ਨਹੀਂ ਹੁੰਦੀ ਜੀ।
ਬਹੁਤ ਹੁੰਦੀ ਹੈ।
ਇਹ ਆਈਏ
ਪੰਜ, ਜੇ ਆਪਾਂ ਆਖੀਏ ਨਾ ਤਕੜੇ ਪਿੰਡ ਆ ਜਿਹੜੇ, ਹਬਲ ਖਰਾਣਾ ਸਾਡਾ ਪਿੰਡ, ਦਾਨੇ ਵਾਲਾ ਹੋ ਗਿਆ, ਪੰਜਕੋਸੀ ਹੋ ਗਿਆ, ਇਹ ਚਾਰ ਪਿੰਡਾਂ ਦੀ ਜ਼ਮੀਨ ਬਣਦੀ ਹੈ।
ਜੀ,
ਤੇ ਜੇ ਜਲਾਲਾਬਾਦ ਤੇ ਇਹਨਾਂ ਹਲਕਿਆਂ ਦੀ ਕਰ ਲਈਏ ਤਾਂ ਮੇਰੇ ਕੋਲੇ ਪੰਦਰਾਂ ਵੀਹ ਕਿੱਲੇ ਪਿੰਡਾਂ ਦੀ ਜ਼ਮੀਨ ਬਣ ਜਾਂਦੀ।
ਇਹ ਮਾੜੀਆਂ ਜ਼ਮੀਨਾਂ ਤੇ ਤਾਂ ਹੱਥ ਹੀ ਨਹੀਂ ਰੱਖੇ, ਤੁਸੀਂ ਕਿੱਧਰ ਪਿੰਡਾਂ 'ਚ ਵੜ ਗਏ ਹੋ?
ਹੂੰ ਮੈਂ ਉਹ ਗੱਲ ਕਰਦਾ ਰਕਬੇ ਬਾਰੇ, ਜੇ ਪੰਜ ਹਜ਼ਾਰ ਕਿੱਲਾ, ਪਚਵੰਜਾ ਸੌ ਕਿੱਲਾ ਵੱਡਾ
ਹਾਂ, ਮੈਂ ਤਾਂ ਇਹ ਇਹ ਇਹਨਾਂ ਨੇ ਜਿਹੜੀਆਂ ਜ਼ਮੀਨਾਂ ਦੱਬੀਆਂ ਹੋਈਆਂ ਨੇ ਜਨਾਬ ਦਾਨੇਵਾਲੀਆ ਸਾਹਿਬ, ਇਹ ਜ਼ਮੀਨਾਂ ਦੱਬੀਆਂ ਹੋਈਆਂ ਨੇ ਇਹਨਾਂ ਨੇ ਮੇਨ ਸ਼ਹਿਰਾਂ ਦੇ ਲਾਗੇ ਲਾਗੇ, ਜਿੱਥੇ ਦੋ ਕਰੋੜ ਤੋਂ ਲੈ ਕੇ ਦਸ ਕਰੋੜ ਤੇ ਪੰਦਰਾਂ ਕਰੋੜ ਤੱਕ ਦੀ ਏਕੜ ਦੀ ਉਹ ਹੋ ਜਾਂਦੀ ਹੈ।
ਜੀ।
ਤੇ ਵੀਹ ਹਜ਼ਾਰ ਏਕੜ ਨੂੰ ਤੁਸੀਂ ਜੇ ਆਪਾਂ ਐਵਰੇਜ ਲਾ ਕੇ ਚੱਲੀਏ, ਵੀ ਐਵਰੇਜ ਲਾ ਲੈਂਦੇ ਆ, ਚਾਰ ਕਰੋੜ ਲਾ ਲਈਏ ਜੀ, ਦੋ ਤੋਂ ਦਸ ਕਰੋੜ ਦੇ ਵਿਚਕਾਰ ਚਾਰ
ਹੂੰ ਹੂੰ ਲਾ ਲਓ, ਚਲੋ ਹੁਣ ਤਾਂ ਪੰਜਾਹ ਲੱਖ ਤੋਂ ਘੱਟ ਤਾਂ ਜ਼ਮੀਨ ਹੈ ਹੀ ਨਹੀਂ ਜੀ ਪੰਜਾਬ 'ਚ।
ਆਪਾਂ ਇਹ ਇਹਨਾਂ ਨੇ ਤਾਂ ਪੰਜਾਹ ਲੱਖ ਵਾਲੀ ਤਾਂ ਦੱਬੀ ਨਹੀਂ ਹੋਈ।
ਨਾ ਉਹੀ ਮੈਂ ਕਹੀ ਜਾਂਦਾ, ਪੰਜਾਹ ਤੋਂ ਤਾਂ ਘੱਟ ਕਿਤੇ ਹੈ ਹੀ ਨਹੀਂ।
ਹਾਂ, ਤਾਂ ਇੱਥੇ ਤੱਕ ਪਹੁੰਚ ਜਾਂਦੀ ਹੈ ਵੀ ਜੇ ਤੁਸੀਂ ਵੀਹ ਹਜ਼ਾਰ ਏਕੜ ਨੂੰ ਤੁਸੀਂ ਪੰਜ ਕਰੋੜ ਨਾ ਕਰ ਲਓ
ਹਾਂ, ਤਾਂ ਦੇਖ ਲਓ ਕਿੰਨਾ ਗਿਆ, ਹਜ਼ਾਰ ਕਰੋੜ ਨਾ ਦਸ ਹਜ਼ਾਰ ਕਰੋੜ,
ਮਹਾਰਾਜ, ਇੱਕ ਲੱਖ
ਇੱਕ ਲੱਖ ਕਰੋੜ। ਹਾਂ, ਮੈਂ ਭੁੱਲ ਜਾਂਦਾ ਤਕਸੀਮ।
ਤਾਂ ਕਰਜ਼ਾ ਕਰਜ਼ਾ ਹੋ ਗਿਆ, ਚੌਥਾ ਹਿੱਸਾ ਕਰਜ਼ੇ ਦਾ ਰਹਿ ਗਿਆ ਸਿਰਫ ਇਹਨਾਂ ਕੋਲੋਂ ਛਡਾਣ ਦੇ ਉੱਤੇ।
ਹਾਂ, ਲੈ ਗਿਆ। ਹੂੰ ਹੂੰ
ਤਾਂ ਮਾਨ ਸਾਹਿਬ ਤੁਸੀਂ ਇੱਧਰ ਨੂੰ ਕਿਉਂ, ਮਾਨ ਸਾਹਿਬ ਨੂੰ ਤਾਂ ਇਹ ਕਰਨਾ ਚਾਹੀਦਾ ਸੀ, ਜੇ ਕੱਲ ਮਤਲਬ ਕਿ ਮਾਨ ਸਾਹਿਬ ਦੀ ਜਗ੍ਹਾ ਤੇ ਮੈਂ ਮੁੱਖ ਮੰਤਰੀ ਹੋਵਾਂ ਜਾਂ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ, ਜਾਂ ਮਾਨ ਸਾਹਿਬ ਨੂੰ ਸਲਾਹ ਦਿੰਦਾ ਵੀ ਤੁਸੀਂ ਆਪਣਾ ਪੈਨਲ ਲੈ ਕੇ ਚੀਫ ਜਸਟਿਸ ਦੇ ਸਿਰਹਾਣੇ ਵੱਜੋ।
ਹੂੰ
ਪੰਜਾਬ ਕਰਜ਼ੇ ਦੇ ਵਿੱਚ ਹੈ, ਬਾੜ੍ਹ ਨਾਲ ਗ੍ਰਸਤ ਹੈ ਭਗਵੰਤ ਮਾਨ ਜੀ, ਤੁਸੀਂ chief justice Punjab Haryana high court ਕੋਲ ਜਾਓ, ਉਹਨਾਂ ਨੂੰ ਕਹੋ ਵੀ ਸਪੈਸ਼ਲ ਕੋਰਟ ਦਾ ਗਠਨ ਕੀਤਾ ਜਾਵੇ ਤੇ ਆ ਜਿੰਨੀਆਂ ਕਬਜ਼ੇ ਵਾਲੀਆਂ ਨੇ ਛੱਬੀ ਹਜ਼ਾਰ ਏਕੜ, ਇਸ ਦਾ ਫਾਸਟ ਟਰੈਕ ਦੇ ਉੱਤੇ ਕੀਤਾ ਜਾਵੇ। ਐ ਕਿਵੇਂ ਹੋ ਗਿਆ ਵੀ ਚੀਫ ਜਸਟਿਸ ਨਾ ਮੰਨੇ ਇੱਕ ਮੁੱਖ ਮੰਤਰੀ ਦੀ ਗੱਲ?
ਜੀ ਬਿਲਕੁਲ ਬਿਲਕੁਲ।
ਵਕਫ ਤਾਂ ਲੈ ਕੇ ਜਾਓ ਉਹਨਾਂ ਕੋਲ, ਅਰਜੀ ਤਾਂ ਦਿਓ ਉਹਨਾਂ ਨੂੰ।
ਹੂੰ ਹੂੰ ਤਾਂ ਦੇਣੀ।
ਨੀਤ ਨਹੀਂ ਨਾ।
ਹਾਂ, ਨੀਤ, ਕਿਉਂਕਿ ਕਿਉਂਕਿ ਦੇਖੋ ਜੀ, ਨੀਤ ਤਾਂ ਹੁਣ ਨੀਤਾਂ ਵਾਲੇ ਜਾਣਨ, ਨੀਤਾਂ ਨੂੰ ਮੁਰਾਦਾਂ।
ਹੂੰ
ਮੈਂ ਤਾਂ ਉਹੀ ਕਹਿਣਾ ਵੀ ਚਾਰ ਸਾਲ ਹੋ ਗਏ ਨੇ ਹੁਣ ਇਹਨਾਂ ਨੂੰ, ਤੇ ਇਹਨਾਂ ਨੇ ਜ਼ਮੀਨਾਂ ਖਾਲੀ ਕਰਨੀਆਂ ਸੀ, ਬੜੇ ਬੁਲਡੋਜ਼ਰ।
ਮੈਂ ਵੇਖ ਰਿਹਾ ਸੀ ਇੱਥੇ ਬਠਿੰਡੇ ਦੇ ਵਿੱਚ ਵੀ, ਜੇ ਮੈਂ ਨੋਟ ਕੀਤਾ ਆਪਣੇ ਭਾਗੂ ਰੋਡ ਆ, ਮੈਂ ਇੱਥੇ ਦੇਖਿਆ ਸਾਰੀ ਸ਼ਾਮਲਾਟ ਜ਼ਮੀਨ ਹੈ। ਸ਼ਾਮਲਾਟ ਜ਼ਮੀਨ ਦੇ ਉੱਤੇ ਵੀ ਅਦਾਲਤ ਦੀਆਂ ਸਿੱਧੇ ਫੈਸਲੇ ਨੇ ਕਿ ਇਹਦੇ ਉੱਤੇ ਕਿਸੇ ਤਰ੍ਹਾਂ ਦੀ ਉਸਾਰੀ ਕਬਜ਼ਾ ਨਹੀਂ ਹੋ ਸਕਦਾ। ਫੇਕ ਉੱਥੇ ਲਾਉਂਦੇ ਨੇ ਆਪਣੇ ਕੀ ਕਹਿੰਦੇ ਤੁਹਾਡੇ ਨੋਟਿਸ, ਕੋਈ ਸਿਗਨੇਚਰ ਨਹੀਂ, ਕੋਈ ਨੰਬਰ ਨਹੀਂ, ਕੋਈ ਕੁਛ ਨਹੀਂ, ਵੀ ਇਹ ਜ਼ਮੀਨ ਹੈ ਜਿਹੜੀ ਜੀ ਸ਼ਾਮਲਾਟ ਹੈ। ਕਹਿਣ ਤੋਂ ਭਾਵ ਵੀ ਕਰਪਸ਼ਨ ਦਾ ਘਰ ਸ਼ੁਰੂ ਕਰ ਲਿਆ ਵੀ ਆ ਤੇਰੇ ਨੋਟਿਸ ਲਾ ਕੇ ਆ ਕੇ ਦੇ ਜਾ, ਫਿਰ ਉਹ ਨੋਟਿਸ ਫੜ ਜਾਂਦਾ, ਨੰਬਰ ਹੀ ਹੈ ਨਹੀਂ ਜੋ ਨੋਟਿਸਾਂ ਦਾ।
ਨਾ ਬਿਲਕੁਲ।
ਹੁਣ ਇਹਦੇ ਉੱਤੇ ਜੇਕਰ ਆਪਾਂ ਗੱਲ ਕਰੀਏ, ਤਾਜ਼ਾ ਤਰੀਨ ਇੱਕ ਪਟੀਸ਼ਨ ਪੈਂਦੀ ਹੈ ਬਠਿੰਡੇ ਜਿਹਦੇ ਨਾਲ ਸੰਬੰਧਿਤ, ਉਹ ਕੀ ਹੈ?
ਦੇਖੋ ਜੀ, ਉਹ ਪਟੀਸ਼ਨ ਮੇਰੀ ਪਾਈ ਹੋਈ ਹੈ, ਇੱਕ ਪੀ I L ਪਾਈ ਹੋਈ ਹੈ।
ਜੀ
ਜਦੋਂ ਇਹ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਤੋੜਨ ਲੱਗੇ ਅਣਅਧਿਕਾਰਤ ਉਸਾਰੀਆਂ, ਤੇ ਇਹ ਜਾ ਕੇ ਗਰੀਬਾਂ ਦੇ ਘਰ ਜਿਨ੍ਹਾਂ ਨੇ ਦੁੱਕੀ ਦੁੱਕੀ ਜੋੜ ਕੇ, ਉਹ ਸਾਰੇ ਡਰੱਗ ਪੈਡਲਰ ਨੇ।
ਜੀ ਹੂੰ ਹੂੰ
ਮਤਲਬ ਕਿ ਕੋਈ ਵੱਡਾ ਡਰੱਗ ਦਾ ਕੋਈ ਮਾਫੀਆ ਕਿੰਗ ਪਿੰਨ ਨਹੀਂ ਹੈ।
ਜੀ
ਕਿੰਗ ਪਿੰਨ ਤਾਂ ਤੁਹਾਡੀਆਂ ਕਲੋਨੀਆਂ ਤੁਹਾਡੇ ਗੁਆਂਢ 'ਚ, ਮੇਰੇ ਗੁਆਂਢ 'ਚ ਬੈਠੇ ਹੋਣਗੇ ਕਿਤੇ, ਰਜਿਸਟਰੀਆਂ ਕਰਾ ਕੇ ਤੇ ਚਿਪਸ ਤੇ ਟਾਈਲਾਂ ਲਾ ਕੇ ਤੇ ਬਕਾਇਦਾ ਬੁੱਚ ਵਰਕ ਕਰਾ ਕੇ ਆਪਣੀਆਂ ਕੋਠੀਆਂ ਦਾ, ਉਹਨਾਂ ਦੀਆਂ ਕੋਠੀਆਂ ਤਾਂ ਢਾਈਆਂ ਨਹੀਂ ਜਾ ਰਹੀਆਂ।
ਹੂੰ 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 ਹੂੰ
ਤਾਂ ਇਸ ਹਿਸਾਬ ਨਾਲ ਪੰਚਾਇਤੀ ਜ਼ਮੀਨ ਦਾ ਦੇਖਦੇ ਦੇਖਦੇ ਬਠਿੰਡੇ ਦਾ ਇੱਕ ਮਾਮਲਾ ਆ ਗਿਆ ਜੀ ਆਪਣੇ ਧਿਆਨ ਦੇ ਵਿੱਚ।
ਜੀ
ਬਠਿੰਡਾ ਕੈਮੀਕਲ ਲਿਮਟਿਡ ਦੀ ਇੱਕ ਡਿਸਟਿਲਰੀ ਹੈ ਜੀ ਮਛਾਣਾ ਪਿੰਡ ਦੇ ਵਿੱਚ, ਪਰ ਉਹ ਮਛਾਣੇ ਪਿੰਡ ਤੋਂ ਵੱਧ ਕੇ ਪੱਸਰ ਕੇ ਪੰਚਾਇਤੀ ਜ਼ਮੀਨ ਸੰਗਤ ਕਲਾਂ ਦੀ ਵੀ ਉਹ ਵਿੱਚ ਲੈ ਲਈ ਜੀ।
ਮਸ਼ਾਣਾ ਪਿੰਡ 'ਚ ਬਿਲਕੁਲ। ਹੂੰ ਅੱਛਾ, ਪੰਚਾਇਤੀ ਲੈ ਲਈ ਵਿੱਚ। ਹੂੰ
ਹੁਣ ਪੰਚਾਇਤ ਇਹ ਨਹੀਂ ਦੱਸ ਸਕ ਰਹੀ ਵੀ ਇਹ ਕਿਸ ਹਿਸਾਬ ਨਾਲ ਦਿੱਤੀ ਹੈ, ਕਿਉਂਕਿ ਜਿਹੜੀ ਪੰਚਾਇਤੀ ਕਾਮਨ ਲੈਂਡ ਹੁੰਦੀ ਹੈ
ਉਹ ਤਾਂ ਐਵੇਂ ਤਾਂ ਦਿੱਤੀ ਜਾ ਸਕਦੀ।
ਉਹਦੇ ਪੂਰੀ ਗਾਈਡਲਾਈਨ ਹੈ ਜੀ, ਛੱਬੀ ਸਤਾਈ ਪੁਆਇੰਟ ਨੇ ਜਿਹਦੇ ਲਈ ਉਹ ਦਿੱਤੀ ਜਾ ਸਕਦੀ ਹੈ। ਹੁਣ ਸ਼ਰਾਬ ਦੀ ਫੈਕਟਰੀ ਉੱਥੇ ਕੰਧ ਕੱਢੀ ਬੈਠੀ ਹੈ, ਉਧਰਲੇ ਪਾਸੇ ਨੂੰ ਗੇਟ ਕੱਢਿਆ ਹੋਇਆ, ਘੱਟੋ ਘੱਟ ਘੱਟੋ ਘੱਟ ਨਹੀਂ, ਮੈਂ ਐਗਜ਼ੈਕਟ ਹੀ ਦੱਸ ਦਿੰਦਾ, ਵੀਹ ਕਨਾਲ ਤੇ ਸੋਲਾਂ ਮਰਲੇ ਹੈਗੀ ਹੈ ਜੀ ਪੰਚਾਇਤੀ ਲੈਂਡ, ਤੇ ਇੱਕ ਗੈਰ ਮਰੂਸੀਅਨ ਹੁੰਦੀ ਹੈ, ਹਾਂਜੀ, ਨੌ ਕਨਾਲ ਉਹ ਹੈ ਜਿਹੜੀ ਇਹਨਾਂ ਦੀ ਬਾਉਂਡਰੀ ਦੇ ਅੰਡਰ ਹੈ।
ਜੀ ਜੀ ਹਾਂ, ਗੈਰ ਮਰੂਸੀ ਵੀ ਹੁੰਦੀ ਆ, ਕਬਜ਼ੇ ਦੀ ਹੁੰਦੀ ਹੈ। ਹੂੰ ਠੀਕ ਹੈ
ਹੁਣ ਉਹ ਬਾਉਂਡਰੀ ਦੇ ਅੰਡਰ ਹੈ ਕਿਹਨਾਂ ਦੀ ਜੀ? ਰਜਿੰਦਰ ਮਿੱਤਲ ਜੀ ਦੀ।
ਜੀ।
ਰਜਿੰਦਰ ਮਿੱਤਲ ਜੀ ਕੌਣ? ਤੇ ਰਜਿੰਦਰ ਮਿੱਤਲ ਜੀ ਤੇ ਉਹਨਾਂ ਦੇ ਨਾਲ ਜਿਹੜੇ ਪਾਰਟਨਰ ਨੇ ਉਹ ਵੀ ਉਹਨਾਂ ਦੇ ਰਿਸ਼ਤੇਦਾਰੀ 'ਚ ਹੀ ਆਉਂਦੇ ਨੇ, ਦੋਨੋਂ ਦੇ ਦੋਨੋਂ ਉਸ ਦੇ ਮਾਲਕ ਨੇ। ਤੇ ਡਿਸਟਿਲਰੀ ਦੇ ਵਿੱਚ ਇੱਕ ਐਕਸਾਈਜ਼ ਦਾ ਅਸਿਸਟੈਂਟ ਕਮਿਸ਼ਨਰ ਬੈਠਦਾ, ਇੱਕ ਇੱਟ ਵੀ ਉੱਥੇ ਲੱਗੇ ਤਾਂ ਉਹਦੇ ਕੋਲ ਨੋਟ ਹੁੰਦੀ ਹੈ ਵੀ ਆਹ ਡਿਸਟਿਲਰੀ ਹੈ, ਕਿਉਂਕਿ ਉੱਥੇ ਡਿਸਟਿਲਰੀ ਬਾਉਂਡ ਬਾਉਂਡਰੀ ਹੈ।
ਬਹਿੰਦਾ ਬਹਿੰਦਾ। ਹੂੰ ਬਾਉਂਡਰੀ ਹੈ ਨਾ, ਬਾਉਂਡਰੀ ਹੈ, ਉਸੇ ਆਧਾਰ ਦੇ ਉੱਤੇ ਉਹਨੂੰ ਜ਼ਮੀਨ ਲਿਖ ਕੇ ਨਕਸ਼ਾ ਬਣਾ ਕੇ ਫੇਰ ਉਹਦਾ ਲਾਇਸੈਂਸ ਦਿੱਤਾ ਜਾਂਦਾ।
ਬਿਲਕੁਲ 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 ਬਿਲਕੁਲ।
ਹੂੰ
ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਵੱਧ ਗਈ ਹੈ ਬਾਉਂਡਰੀ।
ਹੂੰ
ਜੇ ਜੀਓ ਤੁਸੀਂ ਲਾਓ, ਅੱਜ ਕੱਲ ਤਾਂ ਬੜੇ ਤਗੜੇ ਮੈਪ ਨੇ, ਦੋ ਹਜ਼ਾਰ ਪੰਦਰਾਂ ਸੋਲਾਂ ਵਾਲਾ ਨਕਸ਼ਾ ਦੇਖ ਲਓ
ਜੀ ਜਿਹੜਾ ਬਣ ਓਰੀਜਨਲ ਸੀ।
ਜਿਹੜਾ ਗੂਗਲ ਤੋਂ ਆਂਦਾ ਹੈ, ਗੂਗਲ ਜੀਓ ਤੋਂ, ਉਹਦੇ ਵਿੱਚ ਬਾਉਂਡਰੀ ਉੱਥੇ ਹੈ ਨਹੀਂਗੀ, ਬਾਹਰ ਹੈ ਜ਼ਮੀਨ।
ਹੂੰ ਹੂੰ ਹੂੰ
ਹੁਣ ਵਾਲੀ ਦੇਖ ਲਓ, ਹੁਣ ਵਾਲੀ ਦੇ ਵਿੱਚ ਬਾਉਂਡਰੀ ਆ ਜਾਂਦੀ ਹੈ, ਸ਼ੈੱਡ ਬਣ ਗਏ ਨੇ ਤੇ ਸਾਰਾ ਕੁਝ ਹੋ ਗਿਆ।
ਜੀ
ਤਾਂ ਆਪਾਂ ਪਹਿਲਾਂ ਲਿਖਿਆ, ਚੀਫ ਸਕੱਤਰ ਨੂੰ ਲਿਖਿਆ, ਐਕਸਾਈਜ਼ ਕਮਿਸ਼ਨਰ ਨੂੰ ਲਿਖਿਆ ਤੇ ਸੱਤ ਅੱਠ ਜਾਣਿਆਂ ਨੂੰ ਮੇਲ ਪਾਈ ਵੀ ਜਨਾਬ ਆਹ ਪੰਚਾਇਤੀ ਜ਼ਮੀਨ ਹੈ, ਇਸ ਨੂੰ ਕਰਾਓ ਖਾਲੀ।
ਹੂੰ ਜੀ।
ਕੋਈ ਜਵਾਬ ਨਹੀਂ ਦਿੱਤਾ। ਜਵਾਬ ਨਹੀਂ ਦਿੱਤਾ ਤੇ ਮੈਂ ਪੀ I L ਪਾ ਦਿੱਤੀ ਹੈ ਜੀ।
ਰਜਿੰਦਰ ਮਿੱਤਲ ਸਾਹਿਬ ਨਾਲ ਹੋਈ ਗੱਲ ਤੁਹਾਡੀ ਵੀ ਖਾਲੀ ਕਰ ਦਿਓ ਕਿਤੇ ਕੀ?
ਨਹੀਂ ਜੀ, ਮੈਂ ਕਿਹਾ ਲਈ ਕਰਨੀ ਹੈ ਜੀ? ਨਹੀਂ ਜੀ, ਮੇਰੀ ਮੇਰੀ ਉਹਨਾਂ ਨਾਲ ਕੀ ਹੈ?
ਹਾਂ,
ਮੇਰਾ ਤਾਂ ਮਤਲਬ ਪੰਚਾਇਤੀ ਜ਼ਮੀਨ ਦਾ ਹੈ।
ਹੂੰ ਨਹੀਂ ਵੀ ਮਿੱਤਲ ਸਾਹਿਬ ਤੁਸੀਂ ਪੰਚਾਇਤੀ ਜ਼ਮੀਨ ਦੱਬੀ ਬੈਠੇ, ਖਾਲੀ ਕਰੋ,
ਨਾ, ਮੈਂ ਪੱਤਰਕਾਰ ਨਹੀਂ ਹਾਂ ਜੀ, ਇਹ ਗੱਲ ਤੁਸੀਂ ਕਰਨੀ ਚਾਹੋ ਤਾਂ ਕਰ ਸਕਦੇ ਹੋ ਉਹਨਾਂ ਨਾਲ।
ਉਹਦਾ ਕਰ ਲਾਂਗੇ। ਹਾਂ ਹਾਂ,
ਹਾਂਜੀ, ਉਹ ਤੁਸੀਂ ਕਰ ਸਕਦੇ ਹੋ। ਸਾਡੇ ਕੋਲ ਤਾਂ ਕਾਗਜ਼ ਪੱਤਰ ਨੇ ਪੂਰੇ ਦੇ ਪੂਰੇ ਵੀ ਇਹ ਪੰਚਾਇਤੀ ਜ਼ਮੀਨ ਹੈ, ਤੇ ਸਾਡੇ ਕੋਲ ਫੋਟੋਗ੍ਰਾਫਸ ਨੇ, ਸਾਡੇ ਕੋਲ ਪੂਰੇ ਗੂਗਲ ਦੀ ਉਹ ਹੈ, ਸਾਡੇ ਕੋਲ ਨਕਸ਼ਾ ਹੈ, ਸਾਡੇ ਕੋਲ ਹੋਰ ਵੀ ਬੜੇ ਪ੍ਰੂਫ ਨੇ ਜਿਹੜੇ ਹਜੇ ਅਸੀਂ ਪਟੀਸ਼ਨ ਦੇ ਵਿੱਚ ਲਗਾਏ ਨਹੀਂ।
ਠੀਕ ਹੈ। ਤੇ ਹੁਣ ਹੂੰ ਜੀ
ਹਜੇ ਤਾਂ ਜਵਾਬ ਉਡੀਕਦੇ ਆ ਇਹਨਾਂ ਦਾ।
ਹੂੰ ਹੂੰ
ਅਸੀਂ ਸੱਤ ਅੱਠ ਪਾਰਟੀਆਂ ਬਣਾਈਆਂ, ਚੀਫ ਸਕੱਤਰ ਨੂੰ ਪਾਇਆ, ਐਡੀਸ਼ਨਲ ਚੀਫ ਸਕੱਤਰ ਜਿਹੜੇ ਪੰਚਾਇਤ ਡਿਵੈਲਪਮੈਂਟ ਦੇ ਨੇ ਉਹਨਾਂ ਨੂੰ ਪਾਇਆ, ਰੂਰਲ ਡਿਵੈਲਪਮੈਂਟ ਵਾਲਿਆਂ ਨੂੰ, ਡੀਸੀ ਬਠਿੰਡਾ, ਐਸਐਸਪੀ ਬਠਿੰਡਾ, ਠੀਕ ਹੈ ਜੀ, ਤੇ ਐਕਸਾਈਜ਼ ਕਮਿਸ਼ਨਰ, ਇਹ ਸਾਰੇ ਦੇ ਸਾਰੇ ਹਜੇ ਅਸੀਂ ਲਾਈਨ ਤੇ ਲੈਤੇ ਨੇ।
ਜੀ
ਹਜੇ ਤਿੰਨ ਚਾਰ ਡਿਪਾਰਟਮੈਂਟ ਜਿਹੜੇ ਨੇ ਉਹ ਲਾਈਨ ਤੇ ਲੈਣੇ ਬਾਕੀ ਨੇ।
ਹੂੰ
ਪਹਿਲਾਂ ਤਾਂ ਇਹਨਾਂ ਦਾ ਜਵਾਬ ਦੇਖੀਏ ਵੀ ਇਹ ਜਵਾਬ ਕੀ ਦਿੰਦੇ ਨੇ, ਵੀ ਕਿਵੇਂ ਕਿਵੇਂ ਹੋ ਗਈ ਇਹ ਚੀਜ਼।
ਜੀ ਹੂੰ
ਵੀ ਐਡੀ ਵੱਡੀ ਪਾਰਟੀ ਹੈ, ਬਠਿੰਡੇ ਦੀ ਸਭ ਤੋਂ ਅਮੀਰ ਘਰਾਨਾ ਤੁਸੀਂ ਲਾ ਸਕਦੇ ਹੋ, ਠੀਕ ਹੈ ਜੀ, ਬੜੇ ਵੱਡੇ ਮਾਲ ਨੇ ਤੇ ਹੋਟਲ ਨੇ ਤੇ ਸਾਰਾ ਕੁਝ ਹੈ, ਪਰ ਪਿਛੋਕੜ ਜਿਹੜਾ ਇਹਨਾਂ ਦਾ ਵੀ ਕੁਝ ਉਸੇ ਤਰ੍ਹਾਂ ਦਾ ਹੀ ਰਿਹਾ ਵਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਤੁਹਾਨੂੰ ਯਾਦ ਹੋਣਾ ਪਿੱਛੇ ਜੇ ਇਹਨਾਂ ਦੇ ਇੱਕ ਕੇਸ ਜਿਹੜਾ ਉਹ ਹਜੇ ਤੱਕ ਚੱਲੀ ਜਾਂਦਾ ਹੈ, ਜ਼ਮਾਨਤ ਤੇ ਹੀ ਨੇ ਬਾਹਰ।
ਅੱਛਾ, ਉਹ ਕਿਹੜਾ?
ਉਹ ਇਹਨਾਂ ਦੀ ਜਿਹੜੇ ਘਿਓ ਦੇ ਵਿੱਚ ਐਨੀਮਲ ਬੀਫ ਦੀ ਚਰਬੀ ਮਿਲੀ ਸੀ।
ਇਹ ਤਾਂ ਬਹੁਤ ਪੁਰਾਣਾ ਕੇਸ,
ਆ ਬਹੁਤ ਪੁਰਾਣਾ, ਉਹ ਹਜੇ ਚੱਲ ਰਿਹਾ ਜੀ, ਨਿਪਟਿਆ ਨਹੀਂ।
ਕੋਈ ਕਹਿੰਦਾ ਤੀਹ ਵੀਹ ਪੱਚੀ ਤੀਹ ਸਾਲ ਹੋ ਗਏ ਉਹਨਾਂ ਦਾ।
ਬਿਲਕੁਲ ਬਿਲਕੁਲ, ਇਹਨਾਂ ਦੇ ਪਿਤਾ ਜੀ ਪੂਰੀ ਆਪਣੀ ਜ਼ਿੰਦਗੀ ਭੋਗ ਕੇ ਸਵਰਗਵਾਸ ਹੋ ਗਏ ਨੇ, ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਹੂੰ
ਪਰ ਉਹ ਨਹੀਂ ਜੀ ਨਹੀਂ, ਉਹ ਡਿਸੀਜਨ ਤੇ ਨਹੀਂ ਹੈ।
ਅੱਛਾ, ਉਹ ਹਜੇ ਕੇਸ ਚੱਲ ਰਿਹਾ, ਡਿਸਾਈਡ ਨਹੀਂ ਹੋਇਆ?
ਉਹ ਡਿਸੀਜਨ ਡਿਸਾਈਡ ਕਿਵੇਂ ਹੋ ਸਕਦਾ ਹੈ ਜੀ?
ਅੱਛਾ ਜੀ।
ਜਦੋਂ ਚੀਜ਼ ਫੜੀ ਗਈ ਹੈ ਤਾਂ ਸਾਰਾ ਕੁਝ ਹੋ ਗਿਆ, ਡਿਲੇ ਹੋ ਸਕਦਾ।
ਹੂੰ
ਆਪਣੇ ਇੱਥੇ ਪੈਸੇ ਵਾਲਿਆਂ ਦਾ ਡਿਲੇ ਹੋ ਜਾਂਦੇ ਨੇ, ਤੇਰੇ ਮੇਰੇ ਵਰਗਾ ਕਰੇ ਭਰਾਵਾ ਤਾਂ ਆਪਾਂ ਤਾਂ ਤੀਜੇ ਦਿਨ ਆਪਾਂ ਨੂੰ ਤਾਂ ਜੱਜਮੈਂਟ ਦੇ ਕੇ ਤੇ ਅੰਦਰ ਕੀਤੇ ਹੋਈ ਹੈ, ਪਰ ਨੋਟਾਂ ਵਾਲੇ ਬੰਦਿਆਂ ਦਾ ਚੱਲ ਜਾਂਦਾ।
ਹੂੰ ਹੂੰ ਜੀ
ਤਾਂ ਪਿਛੋਕੜ ਇਹਨਾਂ ਦਾ ਉਹ ਵੀ ਰਿਹਾ, ਪਰ ਆਪਾਂ ਨੇ ਉਹਦੇ ਨਾਲ ਉਹਨਾਂ ਚੀਜ਼ਾਂ ਨਾਲ ਨਹੀਂ ਸਰ ਮੈਂਸ਼ਨ। ਮੈਂ ਜ਼ਰੂਰ ਆਪਣੇ ਕੇਸ ਦੇ ਵਿੱਚ ਵੀ ਇਸ ਦਾ ਕੀਤਾ, ਕਿਉਂਕਿ ਜੱਜ ਸਾਹਿਬ ਨੂੰ ਦੱਸਣਾ ਪੈਂਦਾ ਵੀ ਪੁਰਾਣਾ ਕੇਸ ਵੀ ਇਦਾਂ ਦੇ ਚੱਲੇ ਨੇ ਇਹਨਾਂ ਦੇ ਉੱਤੇ।
ਹਾਂਜੀ, ਵੀ ਇਹ ਪੁਰਾਣਾ ਕੇਸ ਵੀ ਇਹਨਾਂ ਤੇ
ਤੇ ਹੁਣ ਆਪਣੇ ਪੰਜਾਬ ਦੇ ਵਿੱਚ ਇਵੇਂ ਹੀ ਚੱਲਦਾ ਹੈ ਜੀ, ਜਿਹੜੇ ਆਈਏਐਸ ਆਈਪੀਐਸ ਜਿਹੜੇ ਹੈਗੇ ਨੇ ਨਾ ਜਾਂ ਬਿਊਰੋਕਰੈਟਸ ਜਿਹੜੇ ਨੇ, ਆਪਾਂ ਜਿਹੜੀ ਆਪਾਂ ਇੱਥੇ ਪੰਜਾਬ ਦੇ ਵਿੱਚ ਨਾ ਇੱਕ ਬੜੀ ਚੀਜ਼ ਚੱਲਦੀ ਹੈ, ਏਜੰਸੀਆਂ ਕਰਾ ਦਿੰਦੀਆਂ ਨੇ।
ਜੀ,
ਏਜੰਸੀ, ਇਹ ਏਜੰਸੀ ਜੁੰਸੀ ਕੋਈ ਬਾਹਰੋਂ ਨਹੀਂ ਆਉਂਦੀ ਹੁੰਦੀ।
ਹੂੰ ਹੂੰ ਹੂੰ
ਇਹ ਏਜੰਸੀ ਜਿਹੜਾ ਹੈ ਨਾ, ਇਹ ਸਟੀਲ ਸਟਰਕਚਰ ਹੁੰਦਾ। ਸਟੀਲ ਫਰੇਮ ਜਾਣਦੇ ਹੋ?
ਸਰੋਤਿਆਂ ਨੂੰ ਦੱਸ ਦਈਏ, ਇਹ ਸਟੀਲ ਫਰੇਮ ਹੁੰਦਾ। ਇਹ ਸਟੀਲ ਫਰੇਮ ਕਿਹਦਾ ਹੁੰਦਾ? ਪੋਲੀਟੀਸ਼ੀਅਨਾਂ ਦਾ ਨਹੀਂ ਹੁੰਦਾ। ਇਹ ਸਟੀਲ ਫਰੇਮ ਜਿਹੜਾ ਬਣਿਆ ਹੁੰਦਾ ਹੈ ਨਾ, ਇਹ ਇਸੇ ਤਰ੍ਹਾਂ ਦੇ ਸੀਨੀਅਰ ਆਈਪੀਐਸ ਆਈਏਐਸ ਦਾ ਬਣਿਆ ਹੁੰਦਾ।
ਜੀ।
ਇੱਥੋਂ ਤੱਕ ਨਹੀਂ, ਇਹ ਕੜੀ ਇਦਾਂ ਕਰਦੇ ਕਰਦੇ ਇਹ ਚਲੀ ਜਾਂਦੀ ਹੈ ਸੈਂਟਰ ਤੱਕ। ਇਹ ਸਟੀਲ ਫਰੇਮ ਨੂੰ ਇਹ ਤੋਂ
ਇੰਟਰਨੈਟ ਬਣਿਆ ਜੀ ਕਹਿਣ ਤੋਂ ਆਹ ਲੜੀ ਟੁੱਟ ਗਈ, ਇਧਰੋਂ ਚੱਲ ਪੈਣੀ, ਉਹ ਚੱਲ ਪਈ, ਉਧਰੋਂ ਚੱਲ ਪੈਣੀ, ਵੀ ਲੜੀ ਤੁਹਾਡੀ ਕਨੈਕਟੀਵਿਟੀ ਖਤਮ ਨਹੀਂ ਹੁੰਦੀ
ਬਿਲਕੁਲ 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 ਇਹਦੇ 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 ਵਿੱਚ ਪੋਲੀਟੀਸ਼ੀਅਨ ਬਿਲਕੁਲ ਨਹੀਂ ਹੁੰਦੇ। ਪੋਲੀਟੀਸ਼ੀਅਨ ਤਾਂ ਆ ਕੇ ਵਿਚਾਰੇ ਉਹਨਾਂ ਨੂੰ ਤਾਂ ਟੋਟਾ ਪਾ ਦਿੱਤਾ ਜਾਂਦਾ, ਆਪਣਾ ਹਿੱਸਾ ਪਾ ਦਿੱਤਾ ਜਾਂਦਾ, ਉਹ ਆਉਂਦੇ ਜਾਂਦੇ ਰਹਿੰਦੇ ਨੇ ਪੋਲੀਟੀਸ਼ੀਅਨ।
ਜੀ।
ਇਹ ਉੱਥੇ ਸਟੀਲ ਸਟਰਕਚਰ ਉੱਥੇ ਹੀ ਰਹਿੰਦਾ, ਜਿਹਦਾ ਕੋਈ ਨਾਮ ਨਹੀਂ, ਕੁਛ ਨਹੀਂ।
ਹੂੰ ਅੱਛਾ, ਇੱਕ ਚੀਜ਼ ਦੱਸੋ, ਅੱਜ ਇੱਕ ਹੋਰ ਲੇਟੈਸਟ ਡਿਵੈਲਪਮੈਂਟ ਹੋਈ ਹੈ, ਕਹਿੰਦੇ ਜਿਹੜੇ ਤਿੰਨ ਹਜ਼ਾਰ ਆਪਣੇ ਖੇਡ ਮੈਦਾਨ ਬਣਨੇ ਨੇ, ਕਹਿੰਦੇ ਇਹ ਤਾਂ ਖੇਲੋ ਭਾਰਤ ਖੇਲੋ ਕਰਕੇ ਕੋਈ ਇਹੋ ਜਿਹੇ ਸੈਂਟਰ ਦੀ ਸਕੀਮ ਹੈ, ਤੇ ਕਹਿੰਦੇ ਇਹ ਤਾਂ ਕਹਿੰਦੇ ਅਸੀਂ ਪੈਸਾ ਲਾ ਰਹੇ ਹਾਂ, ਉਹਦੇ ਬਾਰੇ ਅਪਡੇਟ ਹੈ ਤੁਹਾਡੇ ਕੋਲ?
ਜੀ ਜੀ ਨਹੀਂ, ਉਹਦੇ ਬਾਰੇ ਕੋਈ ਅਪਡੇਟ ਨਹੀਂ। ਉਹਦੇ ਬਾਰੇ ਇੱਕੋ ਹੀ ਅਪਡੇਟ ਹੈ ਜੀ, ਕਿਉਂਕਿ ਹੁਣ ਜਿਹੜਾ ਵੀ ਪ੍ਰੋਗਰਾਮ ਹੋਵੇਗਾ,
ਹਾਂ ਹੂੰ ਹੂੰ
ਸੌਰੀ, ਉਹਦੇ 'ਚ ਇੱਕ ਟੈਂਟ ਜ਼ਰੂਰ ਕਰੋੜ ਰੁਪਈਏ ਦਾ ਦਿੱਲੀ ਤੋਂ ਆਉਂਦਾ। ਹੁਣ ਉਹ ਕਿਹੜੇ ਐਮਪੀ ਸਾਹਿਬ ਦਾ ਤੇ ਕਿਹੜੇ ਦਿੱਲੀ ਵਾਲਿਆਂ ਦੇ ਰਿਸ਼ਤੇਦਾਰ ਦਾ ਜਿਹਦੀ ਪੇਮੈਂਟ ਹੁੰਦੀ ਹੈ।
ਜੀ
ਆਪਣੇ ਤੇ ਬਠਿੰਡੇ ਟੈਂਟ ਹੈ ਨਹੀਂ ਗੇ ਜੀ ਵੀ ਉਹ ਟੈਂਟ ਲੱਗ ਜਾਣ।
ਹੂੰ
ਮੌਸਮ ਵੀ ਅੱਜ ਕੱਲ੍ਹ ਤਾਂ ਠੀਕ ਹੈ, ਤੁਸੀਂ ਕੱਲ੍ਹ ਵੀ ਜਾ ਕੇ ਆਓ।
ਹੂੰ ਹੂੰ ਅੱਜ ਵੀ ਜਾਣਾ ਹੁਣ, ਅੱਜ ਹੁਣ ਸੈਚਰਡੇ ਜਾਣਾ ਹੀ ਆ।
ਅੱਛਾ, ਅੱਜ ਵੀ ਲੈ ਜਾਣਾ ਹੈ? ਅੱਛਾ ਜੀ, ਠੀਕ ਹੈ।
ਹਾਂ,
ਸ਼ਨੀਵਾਰ ਵਾਲੇ ਦਿਨ।
ਔਰ ਰਾਮਪੁਰੇ ਆ ਰਹੇ ਨੇ ਉਦਘਾਟਨ। ਹੂੰ
ਅੱਛਾ, ਉਹ ਨਹੀਂ, ਉਹ ਸਟੇਡੀਅਮ ਜਿਹੜਾ ਉਦਘਾਟਨ ਕਰਕੇ ਗਏ ਟੈਂਟ ਸਾ, ਹਾਂ ਖੇਡ ਮੈਦਾਨ, ਹਾਂ ਖੇਡ ਮੈਦਾਨ।
ਉਹ ਖੇਡ ਮੈਦਾਨ ਆ ਜੀ, ਖੇਡ ਮੈਦਾਨ ਆ, ਸਟੇਡੀਅਮ ਨਹੀਂ ਹੈਗਾ। ਹੂੰ
ਹੁਣ ਮੈਦਾਨ ਦੇ ਹੋ ਗਏ, ਹੁਣ ਤਾਂ ਟਰਾਂਸਫਾਰਮਰਾਂ ਦੇ ਹੋਣ ਲੱਗੇ ਉਹ ਉਦਘਾਟਨ, ਠੀਕ ਹੈ ਨਾ।
ਹੂੰ ਹੂੰ
ਇਹੀ ਇਹੀ ਪਾਰਟੀ ਉਹ ਹੈ ਜਿਹੜੀ ਉਦੋਂ ਹੱਸਦੀ ਹੁੰਦੀ ਸੀ ਜਦੋਂ ਮੋਦੀ ਸਾਹਿਬ ਬਾਥਰੂਮਾਂ ਦੇ ਲੈਟਰੀਨਾਂ ਦੇ ਉਦਘਾਟਨ ਕਰਦੇ ਫਿਰਦੇ ਸੀ।
ਜੀ।
ਹੁਣ ਆਪ ਟਰਾਂਸਫਾਰਮਰਾਂ ਨਾਲ ਜੱਫੇ ਪਾ ਪਾ ਕੇ ਫੋਟੋਆਂ ਖਿਚਾਉਣ ਲੱਗੇ ਹੋਏ ਨੇ।
ਹੂੰ
ਮੈਂ ਤਾਂ ਡਰਦਾ ਮਾਰਾ ਆਪਣੀ ਗਲੀ ਦਾ ਬਲਬ ਨਹੀਂ ਰਿਪੋਰਟ ਕਰ ਰਿਹਾ ਵੀ ਐਵੇਂ ਕਿਸੇ ਐਮਐਲਏ ਨੂੰ ਭੇਜ ਦੇਣਗੇ, ਉਹਦਾ ਉਹ ਗਲੀ ਦੀ ਲਾਈਟ ਖਰਾਬ ਹੈ।
ਵੀ ਹਾਂ
ਹੁਣ ਤਾਂ ਉਹ ਕਰਨ ਲੱਗੇ ਵੀ ਡਰ ਲੱਗਦਾ ਵੀ ਐਮਐਲਏ ਨਾ ਆ ਕੇ ਫੀਤਾ ਕੱਟਣ ਲੱਗ ਜਾਵੇ, ਮੈਂ ਲਾਈਟ ਠੀਕ ਕਰਾਤੀ, ਨਵੀਂ ਲਾਈਟ ਲਵਾਈ ਹੈ ਇੱਥੇ।
ਹੂੰ
ਮਜ਼ਾਕ ਲੱਗ ਰਿਹਾ ਜੀ।
ਹੂੰ
ਪਰ ਆਪਣਾ ਜਿਹੜਾ ਪੰਜਾਬ ਉਸ ਦੇ ਵਿੱਚ ਹੈ, ਉਹਦੀ ਆਪਾਂ ਜਿਹੜੀ ਮੇਨ ਗੱਲ ਸੀਗੀ ਜ਼ਮੀਨ ਦੀ, ਪੰਜਾਬ ਦੇ ਉੱਤੇ ਜਿਸ ਹਿਸਾਬ ਦਾ ਕਰਜ਼ਾ ਹੈ, ਇਹ ਕਰਜ਼ਾ ਤੁਸੀਂ ਜੇ ਇਹਨਾਂ ਕੋਲੋਂ ਹੀ ਦੇਖੋ ਜੀ, ਕਰੋੜਾਂ ਲੱਖਾਂ ਕਰੋੜ ਰੁਪਈਏ ਦੀ ਜ਼ਮੀਨ ਸਿਰਫ ਰੁਤਬੇ ਕਰਕੇ ਦੱਬ ਕੇ ਬੈਠੇ ਨੇ।
ਜ਼ਮੀਨ ਦੀ ਜੀ
ਕਿੱਥੇ ਕਾਨੂੰਨ ਤੇ ਕਿੱਥੇ ਕੀ ਹੈ? ਚੀਫ ਜਸਟਿਸ ਕੋਲ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਚੀਫ ਜਸਟਿਸ ਕੋਲ ਜਾ ਕੇ ਸੈਪਰੇਟ ਕੋਰਟ ਦੀ, ਇੱਕ ਫਾਸਟ ਟਰੈਕ ਕੋਰਟ ਦੀ ਕਿਉਂ ਨਹੀਂ ਮੰਗ ਕਰਦੇ ਜਿਹਦੇ ਵਿੱਚ ਇਹ ਸਾਰੇ ਕੇਸ ਲੱਗ ਜਾਣ?
ਹੂੰ
ਕੀ ਪਤਾ ਨਹੀਂ ਹੈ?
ਜੀ ਬਿਲਕੁਲ।
ਜੇ ਕਹਿ ਸਕਦੇ ਨੇ ਵੀ ਛੱਬੀ ਹਜ਼ਾਰ, ਕਿ ਪਿੰਡ ਨੂੰ ਪਤਾ ਨਹੀਂ ਹੈ ਮੇਰੀ ਜ਼ਮੀਨ ਕਿਹੜੀ ਹੈ ਤੇ ਕਿਹਦੇ ਕੋਲ ਪਈ ਹੈ।
ਸੋ ਗਰੇਵਾਲ ਸਾਹਿਬ ਨੇ ਇੱਕ ਰਿਟ ਪਾਈ ਹੈ ਜੀ, ਹੁਣ ਉਹ ਰਿਟ ਦਾ ਅੱਗੇ ਕੀ ਨਤੀਜਾ ਨਿਕਲਦਾ, ਗੱਲ ਭਾਵੇਂ ਜ਼ਮੀਨ ਥੋੜ੍ਹੀ ਜਿਹੀ ਹੈ, ਕਹਿਣ ਨੂੰ ਤਾਂ ਕਨਾਲਾਂ ਦੀ ਜ਼ਮੀਨ ਆ, ਪਰ ਕਹਿੰਦੇ ਹੁੰਦੇ ਆ ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਹੁੰਦੀ ਹੈ। ਪਾਹਾ ਤੋਰਤਾ, ਹੁਣ ਪਾਹਾ ਦੇਖਦੇ ਆ ਕਿੱਧਰ ਨੂੰ ਲੈ ਕੇ ਜਾਂਦਾ, ਕਿਹਦੇ ਕਿਹਨੂੰ ਵਿੱਚ ਵਲੇਟੇ 'ਚ ਲੈਂਦਾ। ਸੋ ਇਸ ਗੱਲਬਾਤ ਦੇ ਉੱਤੇ ਆਪਣੇ ਕਮੈਂਟ ਜ਼ਰੂਰ ਦੇਣਾ। ਗਰੇਵਾਲ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਐਡਾ ਵਧੀਆ ਜਿਹੜਾ ਇਹ ਪੰਜਾਬ ਦੇ ਹਿੱਤ ਦੀ ਜਿਹੜੀ ਪਟੀਸ਼ਨ ਪਾਈ ਹੈ, ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ।
ਧੰਨਵਾਦ ਜੀ, ਸ਼ੁਰੂਆਤ ਹੈ ਜੀ, ਅੱਗੇ ਦੇਖੋ ਕਿਹਦੇ ਕਿਹਦੇ ਤੇ ਪੈਂਦੀ ਹੈ।
ਹਾਂ ਜੀ, ਸੋ ਮਿਹਰਬਾਨੀ, ਸ਼ੁਕਰੀਆ, ਧੰਨਵਾਦ।